ਵਿਕ ਰਿਹਾ।
ਗੋਲੀਆਂ ਇੱਥੇ ਵਿਕਦੀਆਂ, ਦਾਰੂ ਇੱਥੇ ਵਿਕਦੀ ਆ, ਚਿੱਟਾ ਇੱਥੇ ਵਿਕਦਾ। ਔਰ ਸਭ ਤੋਂ ਵੱਧ ਏਰੀਆ ਦੇ ਵਿੱਚ ਮੈਂ ਗੱਲ ਦਾਅਵੇ ਨਾਲ ਕਹਿਣਾ, ਬੇਸ਼ੱਕ ਇਹਦਾ ਐਮਐਲਏ ਸਾਹਿਬ ਆਪਣੇ ਪੱਧਰ ਤੇ ਸਰਵੇ ਕਰਾ ਲੈਣ, ਸਭ ਤੋਂ ਵੱਧ ਚਿੱਟੇ ਦਾ ਨਸ਼ਾ ਕਰਨ ਵਾਲੇ, ਗੋਲੀਆਂ ਦਾ ਨਸ਼ਾ ਕਰਨ ਵਾਲੇ ਇਹ ਪਿੰਡ ਦੇ ਮੁੰਡੇ ਆ। 13-13 ਸਾਲ ਦੇ ਮੁੰਡੇ, 12-12 ਸਾਲ ਦੇ ਮੁੰਡੇ। ਤੇ ਉਹ ਲੜਾਈ ਲੜੀ ਆ ਅਸੀਂ ਉਹ ਸਮੇਂ 'ਚ ਜਦੋਂ ਪਿੰਡ ਦਿਆਂ ਨੇ ਸਾਥ ਨਹੀਂ ਦਿੱਤਾ। ਐਂਡ ਤੇ ਸਿਰਫ ਕਿੰਨੇ ਜਾਣੇ ਰਹਿ ਗਏ ਸੀ? ਤਿੰਨ ਚਾਰ ਜਣੇ ਰਹਿ ਗਏ ਸੀ। ਤੇ ਉਹਨਾਂ ਨੂੰ ਇਹ ਡਰਾ ਕੇ ਪਿੱਛੇ ਹਟਾਇਆ ਗਿਆ ਕਿ ਤੁਹਾਡੇ ਤੇ ਪਰਚੇ ਪੈ ਜਾਣਗੇ। ਮੈਂ ਅੱਜ ਸਰਕਾਰੀ ਮੁਲਾਜ਼ਮ ਆ, ਅੰਮ੍ਰਿਤਸਰ ਦੇ ਵਿੱਚ ਮੇਰੀ ਪੋਸਟਿੰਗ ਆ। ਔਰ ਮੈਂ ਐਮਐਲਏ ਦੇ ਵੀ ਧਿਆਨ ਚ ਲਿਆਉਣੀ ਚਾਹੁੰਦਾ ਕਿ ਮੈਂ ਮਜੀਠੇ ਹਲਕੇ ਦੇ ਵਿੱਚ ਜੌਬ ਕਰਦਾ। ਮਜੀਠੇ ਹਲਕੇ ਦੇ ਵਿੱਚ ਮੈਨੂੰ ਨਹੀਂ ਪਤਾ ਮਜੀਠੀਆ ਕਿੱਡਾ ਵੱਡਾ ਕਾਰੋਬਾਰੀ ਆ ਤੇ ਨਾ ਕੋਈ ਮੇਰੀ ਮਾਸੀ ਦਾ ਮੁੰਡਾ, ਪਰ ਮੈਂ ਦੱਸਣਾ ਚਾਹੁੰਦਾ ਉਹ ਪਿੰਡਾਂ ਦੇ ਵਿੱਚ ਨਸ਼ਾ 10% ਵੀ ਨਹੀਂ ਹੈਗਾ ਜਿੰਨਾ ਸਾਡੇ ਪਿੰਡਾਂ ਦੇ ਵਿੱਚ ਆ, ਜਿੰਨਾ ਸਾਡੇ ਘਰ ਘਰ ਦੇ ਵਿੱਚ ਵੜ ਚੁੱਕਿਆ। ਤੇ ਜੇ ਤੁਸੀਂ ਨਸ਼ਾ ਵਾਕਈ ਆਪਣੀ ਕੋਈ ਮਨਸ਼ਾ ਹੈਗੀ ਆ ਸਰਕਾਰ ਦੀ ਜਾਂ ਪਿੰਡਾਂ ਵਾਲੇ ਆਗੂਆਂ ਦੀ ਹੈਗੀ ਆ, ਜਿਹੜੇ Aam Aadmi Party ਦੇ ਆਗੂ ਆ, ਪਿੰਡ 'ਚ ਅਗਵਾਈ ਕਰ ਰਹੇ ਆ, ਲੱਗਦਾ ਵੀ ਨਸ਼ਾ ਖਤਮ ਕਰਨਾ, ਤਾਂ ਫਿਰ ਚੰਗੀ ਤਰ੍ਹਾਂ ਅਗਵਾਈ ਕਰਨ। ਐਵੇਂ ਪ੍ਰੋਗਰਾਮ ਰੱਖ ਕੇ, ਅਵੇਅਰਨੈਸ ਕੈਂਪ ਰੱਖ ਕੇ ਸਿਰਫ ਅਸੀਂ ਸ਼ੋਸ਼ਾ ਨਾ ਕਰੀਏ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਠੀਕ ਹੈ, ਆਯੁਰਵੈਦਿਕ ਨਾਲ ਨਸ਼ਾ ਛੱਡ ਜਾਣਗੇ, 60 ਸਾਲ ਵਾਲਾ ਬੰਦਾ ਭੁੱਕੀ ਖਾਣ ਵਾਲਾ ਛੱਡ ਜੂਗਾ, ਪਰ ਮੈਨੂੰ ਇਹ ਦੱਸੋ ਵੀ ਜਿਹੜਾ ਨਵਾਂ ਮੁੰਡਾ 13 ਸਾਲ ਦਾ ਨਸ਼ਾ ਕਰਨ ਲੱਗਿਆ, ਉਹਦੇ ਵਾਸਤੇ ਸਾਡੇ ਉਪਰਾਲੇ ਕੀ ਆ? ਤੇ ਇਸ ਕਰਕੇ ਇਹ ਮਸਲਾ ਬਹੁਤ ਗੰਭੀਰ ਮਸਲਾ ਨਸ਼ਿਆਂ ਦਾ, ਇਹਨੂੰ ਸੀਰੀਅਸ ਲਿਆ ਜਾਵੇ। ਔਰ ਇਹਦੇ ਨਾਲ ਹੀ ਜੁੜੀ ਗੱਲ, ਜਦੋਂ ਸਾਡੇ ਪਿੰਡ ਦੇ ਵਿੱਚ ਉਹ ਗਰਾਊਂਡ ਜਿਹੜਾ ਸਾਰੇ ਪਿੰਡ ਦੇ ਨੇ ਰੂੜੀਆਂ ਨਾਲ ਕਬਜ਼ਾ ਕੀਤਾ ਸੀਗਾ ਤੇ ਕਲੱਬ ਦਾ ਪ੍ਰਧਾਨ ਤੇ ਪਿੰਡ ਦਾ ਸਰਪੰਚ ਜਦ ਪਿੱਛੇ ਹਟ ਗਿਆ ਸੀਗਾ ਤਾਂ ਸਟੈਂਡ ਲੈ ਕੇ ਰੂੜੀਆਂ ਵੀ ਚੁਕਾਈਆਂ, ਉਹ ਗਰਾਊਂਡ ਸਵਾਰਿਆ ਆ। ਮੈਂ ਐਮਐਲਏ ਨੂੰ ਕਹਿਣਾ ਚਾਹੁੰਦਾ ਕਿ 1 ਮਿੰਟ ਲੱਗੂਗਾ, ਸਕੂਲ ਦੇ ਪਿਛਲੇ ਬੰਨੇ ਆ ਗਰਾਊਂਡ, ਉਹਦੀ ਹਾਲਤ ਵੇਖੋ ਜਾ ਕੇ ਕੀ ਆ। ਤਾਂ ਫਿਰ ਜਦੋਂ ਸਾਡੇ ਗਰਾਊਂਡ ਇਹੋ ਜਿਹੇ ਹੋਣੇ ਆ ਜਿੱਥੇ ਪਿੰਡ ਦਿਆਂ ਨੇ ਰੂੜੀਆਂ ਸਿੱਟੀਆਂ ਹੋਈਆਂ, ਇੱਥੇ ਪੰਚਾਇਤ ਬੈਠੀ ਆ, ਪੰਚਾਇਤ ਅਸੀਂ ਕੋਈ ਸਾਈਨ ਕਰਾਉਣ ਵਾਸਤੇ ਨਹੀਂ ਚੁਣੀ ਹੋਈ, ਕੋਈ ਉਹਨਾਂ ਦੇ ਮੂੰਹ ਵੇਖਣ ਵਾਸਤੇ ਨਹੀਂ ਚੁਣੀ ਹੋਈ, ਪਿੰਡ ਦੇ ਕੰਮ ਕਰਾਉਣ ਵਾਸਤੇ ਚੁਣੀ ਹੋਈ ਆ। ਇਹ ਮੈਂ ਉਹਨਾਂ ਦੇ ਮੂੰਹ ਤੇ ਗੱਲ ਕਹਿਣਾ। ਤੇ ਉਹ ਗਰਾਊਂਡ ਦੇ ਵਿੱਚ ਰੂੜੀਆਂ ਪਈਆਂ, ਜਦ ਨੌਜਵਾਨਾਂ ਦੇ ਖੇਡਣ ਨੂੰ ਕੋਈ ਜਗ੍ਹਾ ਨਹੀਂ, ਨੌਜਵਾਨ ਕਿੱਥੇ ਖੇਡਦੇ ਆ? ਸੜਕਾਂ ਤੇ। ਉਹਨਾਂ ਦਾ ਇੰਨਾ ਵਿਹਲਾਪਣ ਆ ਜਿਹੜਾ ਉਹ ਕਿੱਧਰ ਨੂੰ ਜਾ ਰਿਹਾ? ਨਸ਼ਿਆਂ ਵੱਲ। ਇਸ ਕਰਕੇ ਬੇਨਤੀ ਆ, ਆ ਪਿੰਡ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ, ਠੀਕ ਆ, ਮੈਂ ਤਾਂ ਪਿੰਡੋਂ ਬਾਹਰ ਹੀ ਰਹਿਣਾ ਤੇ ਪਿੰਡ ਵਾਲਿਆਂ ਨੂੰ, ਅੱਧੇ ਪਿੰਡ ਨੂੰ ਲੱਗਦਾ ਹੋਣਾ ਕਿ ਸੱਚੀ ਉਹ ਬਾਹਰ ਹੀ ਰਹੇ, ਕਿਉਂਕਿ ਪਿੰਡ 'ਚ ਆ ਕੇ ਨੇ ਕੋਈ ਨਾ ਕੋਈ ਪੰਗਾ ਹੀ ਖੜਾ ਕਰਨਾ ਹੁੰਦਾ ਹੈ। ਕਿਉਂਕਿ ਪੰਗਾ ਕੋਈ ਮੈਂ ਪਰਸਨਲੀ ਨਹੀਂ ਖੜਾ ਕਰਨਾ ਹੁੰਦਾ, ਪੰਗਾ ਸਹੀ ਕਰਨਾ ਹੁੰਦਾ ਹੈ, ਸਹੀ ਕੰਮਾਂ ਲਈ ਖੜਨਾ ਹੁੰਦਾ ਹੈ ਤੇ ਸਹੀ ਕੰਮਾਂ ਲਈ ਬੋਲਣਾ ਹੁੰਦਾ ਹੈ। ਤੇ ਸਟੇਜ ਤੇ ਵੀ ਟਾਈਮ ਲੈਣ ਲਈ ਮੈਨੂੰ ਐਮਐਲਏ ਸਾਹਿਬ ਨੂੰ ਕਹਿਣਾ ਪਿਆ ਕਿ ਮੈਨੂੰ 2 ਮਿੰਟ ਦਾ ਟਾਈਮ ਚਾਹੀਦਾ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਥੋੜਾ ਜਿਹਾ ਧਿਆਨ ਦਿੱਤਾ ਜਾਵੇ।
विश्व प्रसिद्ध नंबर 1, 27 वर्षों का विशाल अनुभव, मुटकरनी वशीकरण स्पेशलिस्ट मोइन जी सम्राट। हम कहते नहीं, करके दिखाते हैं। हस्तरेखा, जन्म पत्री, फोटो दिखाकर 100% समाधान गारंटी लिखकर। शादी में रुकावट, विदेश यात्रा, वीजा में देरी, लव मैरिज, प्रेमी प्रेमिका, प्यार में धोखा, व्यापार में घाटा, लक्ष्मी बंधन, सौतन दुश्मन से छुटकारा, तलाक। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी, मन चाहा वशीकरण कराएं। भटको चाहे जिधर, काम होगा इधर। मोइन जी सम्राट, मोबाइल नंबर 9915844144, 9815844144, फवारा चौक, लुधियाना। फोन करते ही जिंदगी सवारे।